ਆ ਤੁਹਾਡੇ ਕੱਪੜਿਆਂ ਨੂੰ, ਤੁਹਾਡੇ ਲੀੜਿਆਂ ਨੂੰ ਦੇਖ ਕੇ, ਤੁਹਾਡੇ ਬੂਟਾਂ ਨੂੰ ਦੇਖ ਕੇ, ਤੁਹਾਡੀ ਗੱਡੀ ਨੂੰ ਦੇਖ ਕੇ, ਤੁਹਾਡੇ ਬਾਈਕ ਨੂੰ ਦੇਖ ਕੇ ਜੱਜ ਕਰਦੇ ਆ। ਉੱਤੋਂ ਕਹਿਣਗੇ ਨਜ਼ਾਰੇ ਲੈਂਦਾ ਇਹ ਤਾਂ ਯਾਰ, ਸੁਬਾਹ 9 ਵਜੇ ਤਿਆਰ ਹੋ ਕੇ ਨਿਕਲ ਜਾਂਦਾ, ਸ਼ਾਮ ਨੂੰ ਵੜਦਾ ਘਰੇ, ਹਨੇਰੇ ਵੜਦਾ, ਇਹ ਤਾਂ ਨਜ਼ਾਰੇ ਲੈਂਦਾ। ਯਾਰ ਤੁਸੀਂ ਉਹ ਬੰਦੇ ਦਾ ਕੰਮ ਦੇਖੋ, ਤੁਸੀਂ ਇਹ ਦੇਖੋ 9 ਤੋਂ 6 ਵਜੇ ਤੱਕ ਜਿਹੜੀ ਡਿਊਟੀ ਕਰਦਾ, ਕਿੰਨਾ ਕੰਮ ਕਾਰ ਕਰਦਾ ਉੱਥੇ। ਕਿਸੇ ਮਾਲਕ ਦੇ ਥੱਲੇ ਲੱਗ ਕੇ, ਕਿਸੇ ਦੇ ਅੰਡਰ ਤੁਸੀਂ ਡਿਊਟੀ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂ। 9 ਤੋਂ 6 ਅਗਲਾ ਨਾਸੀ ਧੂੰਆਂ ਲਿਆ ਆਉਂਦਾ। ਜ਼ਰੂਰੀ ਨਹੀਂ 6 ਵਜੇ ਛੁੱਟੀ ਮਿਲੂਗੀ, 10 ਵੀ ਵਜੇ ਜਾਂਦੇ ਆ, 24 ਘੰਟੇ ਵੀ ਕਈ ਵਾਰੀ ਲਾਉਣੇ ਪੈ ਜਾਂਦੇ ਆ। ਤੁਸੀਂ ਕੱਪੜੇ ਲੀੜਿਆਂ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ, ਤੁਸੀਂ ਅਗਲੇ ਦਾ ਕੰਮ ਦੇਖੋ, ਤੁਸੀਂ ਉਹਦੇ ਲਾਈਨ 'ਤੇ ਚੱਲ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂ। ਬਸ ਆਹ ਦੇਖ ਲੈਂਦੇ ਹਾਂ ਵੀ ਚੰਗੀ ਗੱਡੀ 'ਚ ਰਹਿੰਦਾ ਯਾਰ, ਉੱਥੇ ਵੀ ਏਸੀ 'ਚ ਰਹਿੰਦਾ, ਇਹ ਤਾਂ ਨਜ਼ਾਰੇ ਲੈਂਦਾ, ਚੰਗੇ ਬੂਟ ਸ਼ੂਟ ਪਾਉਂਦਾ, ਚੰਗੀਆਂ ਐਨਕਾਂ ਲਾਉਂਦਾ, ਚੰਗੇ ਮੋਟਰਸਾਈਕਲ 'ਤੇ ਰਹਿੰਦਾ। ਤੁਸੀਂ ਬੰਦੇ ਦਾ ਕੰਮ ਦੇਖੋ, ਤੁਸੀਂ ਕਿਸੇ ਦੇ ਅੰਡਰ ਡਿਊਟੀ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇ। ਤੁਸੀਂ ਕੰਮ ਨੂੰ ਜੱਜ ਕਰਦੇ ਨਹੀਂ, ਤੁਸੀਂ ਉਹਦੇ ਲੀੜਿਆਂ ਨੂੰ ਜੱਜ ਕਰੀ ਜਾਂਦੇ ਆ, ਤੁਸੀਂ ਉਹਦੇ ਗੱਡੀਆਂ ਨੂੰ ਜੱਜ ਕਰੀ ਜਾਂਦੇ ਆ। ਤੁਸੀਂ ਕੰਮ ਨੂੰ ਜੱਜ ਕਰਕੇ ਦੇਖੋ, ਉਹਦੀ ਲਾਈਨ 'ਤੇ ਤੁਰ ਕੇ ਦੇਖੋ ਇੱਕ ਵਾਰੀ, ਤੁਹਾਨੂੰ ਪਤਾ ਲੱਗੇ। ਬਸ ਦੂਜੇ ਬੰਦੇ 'ਤੇ ਉਂਗਲੀ ਚੱਕਣੀ ਸੌਖੀ ਹੈ ਇੱਕ।